ਹਾਂਜੀ ਦੋਸਤੋ, ਰਾਤ ਸਮੇਂ ਭਈਏ ਦਾਣਾ ਮੰਡੀ 'ਚੋਂ ਚੋਰੀ ਕਰਦੇ ਫੜੇ ਗਏ ਆ। ਇਹਨਾਂ ਨੂੰ ਰੰਗੇ ਹੱਥੀਂ ਕਾਬੂ ਕਰੇਗਾ। ਭਰ ਭਰ ਕੇ ਗੱਟੇ ਦੂਜੇ ਕਿਸਾਨ ਜ਼ਿਮੀਦਾਰ ਦੇ ਭਾਈ ਦੇ, ਜਿਨ੍ਹਾਂ ਦੇ ਕਣਕ ਤੋਲੀ ਹੋਈ ਸੀ, ਉਹਨਾਂ ਦੀ ਬੋਰੀਆਂ 'ਚ ਦੇ ਨਾਲ ਭਰ ਭਰ ਕੇ ਗੱਟੇ ਲਾ ਰਹੇ ਸੀ ਤੇ ਕਿਸਾਨਾਂ ਨੇ ਮੌਕੇ ਤੇ ਕਰੇ ਹੈਗੇ ਕਾਬੂ ਤੇ ਚਾੜਿਆ ਕਟਾਪਾ ਤੇ ਇਹਨਾਂ ਦੇ ਵਿਰੁੱਧ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਆ ਜਾ, ਆ ਵੀ ਘੱਟ ਆ ਲੈ।
ਲੋ- ਵੀਰੋ, ਜਾਗਦੇ ਰਿਹਾ ਕਰੋ, ਫਸਲ ਨੂੰ ਛੱਡ ਕੇ ਨਾ ਆਇਆ ਕਰੋ ਸੁੰਨੀ। ਇਹ ਕਦੇ ਕਿਸੇ ਟਾਈਮ ਵੀ ਸਾਡੇ ਜਿਹੜੀ ਫਸਲ ਤੇ ਆ ਚੋਰੀ ਕਰਨ ਦੀ ਕੋਸ਼ਿਸ਼ ਹਰ ਵੇਲੇ ਕਰਦੇ ਆ, ਧਿਆਨ।
ਲੈ।
ਆ ਚੱਕ ਠੇਕੇਦਾਰ, ਇਹਦਾ ਇਹਦਾ ਹੱਲ ਕੀ ਯਾਰ? ਇਹ ਚੋਰੀ, ਸਾਰੇ ਚੋਰੀ ਦੇ ਭਰੇ ਹੋਏ, ਕੋਈ ਵੱਧ ਹੈ, ਕੋਈ ਦੋ ਕਿਲੋ ਘੱਟ। ਇਹਦਾ ਕੋਈ ਹੱਲ ਦੱਸੋ।
ਚੋਰੀ ਕਰਨ ਲਈ ਤੇਰੇ ਨਾਲ ਸੀ ਨਾ ਇਹ?
ਨਹੀਂ, ਇਹ- ਤੂੰ ਲਾਲੀ ਰਾਮ, ਤੂੰ ਪੁੱਛ, ਗੱਲਾਂ ਪੁੱਛ
ਤੇਰੇ ਨਾਲ ਸੀਗਾ ਇਹ ਚੋਰੀ ਕਰਨ ਚ?
ਨਹੀਂ।
ਮੇਰੀ ਕਣਕ ਦੀ ਮੈਂ ਤਾਂ ਨਿਮੇੜਤਾ ਦਾ, ਸਤਿ ਸ੍ਰੀ ਅਕਾਲ ਬੁਲਾਉਂਦਾ ਵੀ ਚੱਕੋ, ਬੰਦ ਕਰੋ, ਪਈ ਰਹਿਣ ਦੇ ਚਾਰ ਦਿਨ, ਕਈ ਵਾਰੀ ਹੋਰ ਲਿਆ।
ਲੈ।
ਆ ਚੱਕ ਠੇਕੇਦਾਰ, ਇਹਦਾ ਇਹਦਾ ਹੱਲ ਕੀ ਯਾਰ? ਇਹ ਚੋਰੀ, ਸਾਰੇ ਚੋਰੀ ਦੇ ਭਰੇ ਹੋਏ, ਕੋਈ ਵੱਧ ਹੈ, ਕੋਈ ਦੋ ਕਿਲੋ ਘੱਟ।
ਚਾਰ ਪੰਜ ਕਿਲੋ ਘੱਟ ਪਾਏ।
ਹਾਂ, ਆਹ ਤਲਾਈ ਆਪਣੀ, ਕੋਈ ਦੋ ਕਿਲੋ ਵੱਧ ਜਾਂਦਾ, ਕੋਈ ਦੋ ਕਿਲੋ ਘੱਟ ਜਾਂਦਾ ਹੈ।
ਚਾਰ ਪੰਜ ਕਿਲੋ ਪਊ ਜਾਂ।
ਇਹ ਤੁਸੀਂ ਦੋਹੇ ਪਿਓ ਪੁੱਤੀ ਹੁੰਦੇ ਆ ਕੋਲੇ ਕੰਡੇ ਦੇ।
नहीं बोलते हो, जो छड़ते हैं जिम्मेदार वो भर के रखते हैं।
ਹਾਂ, ਤੇ ਆਹ ਆਹ ਕਿੱਧਰ ਗਿਆ?
ਭੈਣਾ ਸਾਰਿਆਂ ਦੇ ਭਰਦਾ।
वही है, वही मेरे गट्टा।
ਆ ਯਾਰ ਕੱਟ ਸੀ, ਮੈਂ ਤਾਂ ਇਹ ਮੁੰਡਾ ਨਹੀਂ ਕਹਿੰਦਾ। ਲਵਾਰੇ ਭਰਾ ਆ ਲੈ, ਇਹ ਲਗਭਗ ਇਹ ਸਹੀ ਜੀ ਰੱਖਾ ਚਲਾ ਜੀ। ਹਾਂ ਹਾਂ, ਗਾਹਾਂ ਵਾਲਿਆਂ ਨੂੰ ਮਾਂਜਦੇ
ਢੇਰੀ ਦੇ ਨਾਲ ਚੱਕਿਆ ਉਹ।
ਮੋਬਾਈਲ ਦਾ ਤੇਰੇ ਕੋਲ ਹੈਗਾ, ਐ ਨਹੀਂ ਪਤਾ ਕੱਟ ਕੁੱਟ ਕੇ ਉਹਨੂੰ ਉਹ ਤਾਂ ਕਹਿੰਦੇ ਉਹ ਮੁੰਡੇ ਨੂੰ।
ਹਾਂ, ਲਾਲੀ ਬਣਾਈ ਜਾਂਦਾ।
ਭਰ ਕੇ ਨਾਲ ਲਾਉਂਦੇ ਨਾ।
ਇਹ ਹੁਣ ਤੂੰ ਇਹਦਾ ਹੱਲ ਦੱਸੋ, ਕੀ ਹੱਲ ਕਰੋਗੇ? ਕੋਈ ਵੱਧ ਕਿਲੋ, ਕੋਈ ਘੱਟ। ਤੁਹਾਡੀ ਤਲਾਈ ਇਹ ਹਿਸਾਬ ਦੀ ਹੈ ਹੈ ਕਿਉਂ ਠੇਕੇਦਾਰ? ਇਹਦਾ ਮਤਲਬ ਆਪਾਂ ਕੰਡਾ ਨਹੀਂ ਕਰਨ ਜਾਣਦੇ, ਇਹੀ ਕਹਿ ਸਕਦੇ ਆਪਾਂ ਵੀ ਆਪਾਂ ਕੰਡਾ ਨਹੀਂ ਕਰਨ ਜਾਣਦੇ।
ਆ ਗਿਆ, ਆ ਗਿਆ।
ਇਹਦਾ ਕੋਈ ਹੱਲ ਦੱਸੋ।
ਕੱਢ ਬਾਹਰ, ਬਾਹਰ ਕੱਢ।
ਬਾਹਰ ਕੱਢ।
ਦੋ ਹੀ ਕਿਉਂ ਕਰਿਆ? ਉਹ ਕਿਵੇਂ, ਉਹ ਬਿਨਾਂ ਸਸਤੇ ਕਿਵੇਂ ਪਏ ਆ? ਉਹ ਚ ਧਾਂਗਾਂ ਚ ਲਾਏ।
ਖੜ ਜਾ। ਨਹੀਂ, ਉਰੇ ਆ।
ਇਹ ਇਹ ਉਧਰ ਕਿਹਦੀ ਸੀ ਤੇਰੀ?
ਮੇਰੀ ਇੱਧਰ ਪਈ ਭੋਲੇ ਦੀ ਆ, ਮੇਵੇ ਦੀ ਆ ਬਾਈ। ਉਹ ਦੇਖ ਤੂੰ ਉੱਥੇ ਜਾ ਕੇ ਤਾਂ ਦੇਖ ਤੂੰ ਢੇਰੀ ਕੋਲੇ ਤਾਂ ਆ ਜਾ, ਆ ਜਾ, ਨਹੀਂ ਕੁੱਟਦੇ, ਆ ਜਾ।
ਚੱਲ ਬਾਹਰ ਆ ਜਾ, ਕੁਛ ਨਹੀਂ, ਕੋਈ ਗੱਲ ਨਹੀਂ, ਆਰਾਮ।
ਸਾਨੂੰ ਕੁੱਟ ਕੇ ਕੀ ਮਿਲੂ? ਆ ਜਾ।
ਤੂੰ ਬਾਹਰ ਆ ਜਾ, ਕੋਈ ਗੱਲ ਨਹੀਂ। ਹਾਂ ਦਾ ਲੌੜਾ ਹੋ ਗਿਆ, ਮੈਂ ਵੀ ਤੈਨੂੰ ਦੱਸਾਂ।
ਆ ਦੇਖ।
ਨਹੀਂ, ਉਹਨੂੰ ਯਾਰ ਲਾਲੀ ਤੂੰ ਪੁੱਛ ਮਾੜਾ ਜਿਹਾ, ਆਪਾਂ ਆਏ ਨਾ।
ਦੱਸ ਦੇ, ਇਹ ਤੇਰੇ ਨਾਲ ਸੀ ਨਾ ਚੋਰੀ ਕਰਨ ਚ?
वहाँ वहाँ पे बैठे हुए।
ਚੋਰੀ ਕਰਨ ਚ ਤੇਰੇ ਨਾਲ ਸੀ ਨਾ ਇਹ?
ਨਹੀਂ, ਇਹ- ਤੂੰ ਲਾਲੀ ਰਾਮ, ਤੂੰ ਪੁੱਛ, ਗੱਲਾਂ ਪੁੱਛ।
ਤੇਰੇ ਨਾਲ ਸੀਗਾ ਇਹ ਚੋਰੀ ਕਰਨ ਚ?
हाँ, वहाँ बैठे हुए थे जी।
ਨਾਲ ਸੀ ਤੇਰੇ, ਇਹਨੇ ਕਿਹਾ ਸੀ ਤੈਨੂੰ ਵੀ ਗੱਟਾ ਭਰ।
ਰਣਜੀਤ ਭਾਈ।
में थे दोनों।
ਦੋਨੇ ਸਾਥ ਵਿੱਚ।
ਆਏ ਯਾਰ, ਤੇਰੀ ਗੱਲ ਕਹਿਣ ਨੂੰ
ਸਾਥ में ਇਕੱਠੇ ਸੀ ਯਾਰ।
ਲੈ ਗੱਟਾ ਤੇ ਲਾ ਵੀ ਇਹਨੂੰ ਪਾ ਦੇ।
ਤੁਹਾਡਾ ਲੀੜਾ ਪਿਆ, ਉਹ ਉੱਥੇ ਤੇ ਬੈਠੇ ਦੋਨੇ, ਉਹ ਕੱਪੜਾ ਉਹ।